ਲੋ ਵੀ ਉੱਪਰ ਉਹ ਕਮਰੇ 'ਚ ਬੱਲੇ ਬੱਲੇ ਬੁਲਬੁਲਾ ਬੁਲਬੁਲਾ ਕਰਦੇ ਤੁਸੀਂ ਤਾਂ ਉੱਪਰ।
ਦੇਖ ਤਾਂ ਸਹੀ।
ਹੋਰ ਹੀ ਸੋਹਣੇ ਲੱਗਦੇ ਆ। ਲੋ ਜੀ, ਹਲਵਾਈ ਆ ਗਏ ਤੇ ਹਲਵਾਈ ਆਪਣੇ ਘਰ ਦੇ ਆ, ਘਰ ਦੇ ਆਪੇ ਲੱਗੇ ਹੋਏ ਰਿਸ਼ਤੇਦਾਰ। ਇੱਧਰ ਬੰਦੇ, ਉਹ ਇੰਨਾ ਟਾਈਮ ਦੁੱਧ ਲਿਆਉਣ ਨੂੰ, ਗਾਂ ਚੋਣੇ ਲੱਗ ਗਏ ਤੇ ਉੱਥੇ ਆਪੇ। ਇਹ ਕਹਿੰਦੇ ਉਹ ਬੰਦਾ ਹੈ ਜਿਹੜਾ ਡਿੱਗੀ 'ਚ ਪਾ ਕੇ ਲਿਆਉਣਾ ਤਾ ਅਸੀਂ।
ਦੇਖੀ ਦੇਖੀ।
ਲੇਟ ਆ ਬਾਬੇ ਪਕੌੜਿਆਂ ਤੇ।
ਪਕੌੜੇ ਤਾਂ ਨਿਕਲ ਜਾਣੇ ਆ ਪਕੌੜੇ ਤਾਂ।
ਅਸੀਂ ਬਾਈ ਇਹ ਬੰਦੇ ਆਪ ਆ ਕੇ ਠਾਲਿਆ, ਉਹ ਭਾਬੀ ਇਹਨਾਂ ਨੇ ਆਪ ਆ ਕੇ ਠਾਲਿਆ, ਇਹ ਸੁੱਤੇ ਪਏ ਤੇ। ਸਾਨੂੰ ਬੁਲਾ ਕੇ 4:30 ਦਾ ਟਾਈਮ ਦੇ ਕੇ ਮੁੜ ਕੇ ਆਪ ਸੁੱਤੇ ਪਏ ਰਹਿ ਗਏ।
ਨਹੀਂ ਬਈ, ਰਾਤ 2 ਵਜੇ ਤਾਂ ਸੁੱਤੇ ਆ।
ਅਸੀਂ ਵੀ ਇੰਨੇ ਵਜੇ ਸੁੱਤੇ ਹਾਂ ਵੀ ਕਿੰਨੇ ਵਜੇ ਸੁੱਤੇ ਸੀ? ਹੋਰ ਮੈਂ ਆਪ 12 ਵਜੇ ਸੁੱਤਾ।
ਪੀਲੀ।
ਚਾਹ ਤੁਸੀਂ ਪੁੱਛਿਓ ਨਹੀਂ।
ਤੈਨੂੰ ਪੁੱਛਿਆ ਮੈਂ।
ਅੱਛਾ, ਫੇਰ ਮੇਰੇ ਜ਼ਿਆਦੇ ਨਹੀਂ।
ਵੀਡੀਓ ਜਾਣ ਕੇ ਵੀਡੀਓ 'ਚ ਕਹੀ ਜਾਂਦਾ ਵੀ ਪੁੱਛਿਆ ਨਹੀਂ।
ਤੇਰੇ ਯਾਦ ਨਹੀਂ, ਮੈਂ ਕਿਹਾ ਦੇ ਨਾ ਗਿਆ। ਮੈਂ ਕਿਹਾ ਚਾਹ ਪੀ ਲੋ।
ਨਹੀਂ, ਅਸੀਂ ਪੀ ਗਿਆ।
ਮਠਿਆਈ ਇਹਨੇ ਸੁੱਚੀ ਭਾਈ ਸਾਡੀ, ਉਹ ਨਹੀਂ ਹੱਥ ਲਾਉਣ ਦੇਣਾ। ਆਦੇ ਮਾਮੀ ਮੂਹਰੇ ਬੈਠੀ ਗੇਟ ਦੇ।
ਕੀ ਕਰਨਾ ਜੀ?
ਹੱਥ ਨਹੀਂ।
ਹੂੰ।
ਪਕੌੜੇ ਤੈਨੂੰ ਕੱਢਣੇ ਵੀ ਆਉਂਦੇ।
ਨਹੀਂ ਵੀ ਮੈਂ ਤਾਂ ਕੱਢੂੰਗਾ, ਮੈਂ ਕਿਤੇ ਉਹ ਇਹਨਾਂ ਕੱਢਣ ਨਹੀਂ।
ਦੁੱਧ ਕਾਹ ਚ ਉਹ ਕਰਨਾ ਹੈ?
ਫਿਰ ਮੈਨੂੰ ਤਾਂ ਸੀ।
ਨਾ ਤੁਹਾਡਾ ਮਠਿਆਈ ਵਾਲਾ ਕਮਰਾ ਕਿੱਥੇ ਆ?
ਹੈਂ?
ਮਠਿਆਈ ਵਾਲਾ ਕਮਰਾ
ਉਹ ਅੰਦਰਲੇ ਕਮਰੇ 'ਚ।
ਅੱਗੇ ਇੰਡੀਆ ਦੇਖ ਲਓ ਵੀ ਜਿਹਦੇ ਆ ਪ੍ਰੋਗਰਾਮ ਨੂੰ ਮਠਿਆਈ ਵਾਲੇ ਕਮਰੇ ਦੀ ਚਾਬੀ ਹੁੰਦੀ, ਬਸ ਉਹ ਬੰਦਾ ਸਰਦਾਰ ਹੁੰਦਾ, ਇਹਨੂੰ ਉਹਦੇ ਕੋਲ ਪ੍ਰਧਾਨਗੀ ਹੁੰਦੀ ਹੈ ਨੀ।
ਸਵਿਸ ਬੈਂਕ ਦੀ ਚਾਬੀ ਜਿਹਦੇ ਕੋਲੇ, ਉਹ ਹਿਸਾਬ ਹੋਇਆ ਸੀ।
ਹਾਂ,
ਚਾਬੀ ਵਾਲਾ ਭਾਈ ਕਿੱਥੋਂ ਮਠਿਆਈ ਦੇਣੀ ਰਿਸ਼ਤੇਦਾਰਾਂ ਨੂੰ?
ਹੋਰ ਹੋਰ
ਤੋਤੇ ਕੋਲੇ ਆ, ਤੋਤੇ ਕੋਲੇ ਆ।
ਦੁੱਧ ਤੇਰੇ ਕੋਲ ਆ, ਚਾਬੀ।
ਹਾਂ, ਚਾਬੀ ਮੇਰੇ ਕੋਲ ਆ ਮਠਿਆਈ ਵਾਲੀ।
ਆ ਭੱਠੀ ਆਇਓ ਚੱਲਦੀ ਹੈ ਜੀ, ਬੰਦ ਕਰਦਾ ਇਹਨੂੰ,
ਹਾਂ, ਠੀਕ ਆ, ਬੰਦ ਕਰ ਲਿਆ।
ਪਹਿਲਾਂ ਪੁੱਛ ਲਾ।
ਉਹ ਖੀਰ ਵਾਲਾ ਦੁੱਧ ਉਹ ਕਰਨਾ ਹੈ।
ਅੱਛਾ ਜੀ।
ਮਾੜੀ ਜੀ ਘਟਾ ਦੇ ਜਾਨੋ।
ਲਓ ਜੀ, ਇੱਧਰ ਰਾਤ ਜਵਾਕ ਗੱਡੀਆਂ ਦੇਖੋ ਕਿਆ ਸੋਹਣੀਆਂ ਲਾਈਨਾਂ 'ਚ ਲਾ ਕੇ ਹੈ ਪਾਰਕਿੰਗ 'ਚ। ਹੁਣ ਪਤਾ ਨਹੀਂ ਮੱਛਰ ਕਿੱਧਰ ਚਲੇ ਗਿਆ ਵੀ ਸਵੇਰੇ ਸਵੇਰੇ, ਹੁਣ ਨਹੀਂ ਹੈ।
ਹੁਣ ਨਹੀਂ ਆਉਂਦਾ, ਬਾਅਦ ਚ ਆਊਗਾ।
ਮੈਂ ਤਾਂ ਕੱਪੜੇ ਵੀ ਤਾਂ ਪੂਰੀਆਂ ਵਾਲ ਉਹਦੀ ਲੋਅਰ ਪਾ ਕੇ ਆਇਆ
ਭਿੰਡੀ ਆ ਮੱਛਰ ਤਾਂ, ਹੋ ਹੋ ਹੋ।
ਹੈਂ।
ਭਿੰਡੀ ਚ ਸਾਡੇ ਉੱਤੇ ਤੜਫਾਉਂਦਾ ਪੂਰਾ।
ਹਾਂ,
ਬਸ ਕਰ, ਚੱਲ ਲੈ ਮਾਰਾਂ ਇੱਧਰ।
ਲਓ ਵੀ ਸੂਰਜ ਚੜ੍ਹਨ ਲੱਗ ਗਿਆ।
ਬਸ।
ਉਹ ਦਰਖਤ ਪਿੱਛੇ ਲੁਕਿਆ ਹੋਇਆ ਹਲੇ ਸੂਰਜ ਇੱਧਰ। ਤੇ ਬਾਕੀ ਲੋਕ ਪਏ ਆ ਸੁੱਤੇ, ਅੱਜ ਐਤਵਾਰ ਆ। ਇਟਾਲੀਅਨ ਉੱਠਣਗੇ ਵੀ ਲੇਟ, ਕਿਉਂਕਿ ਰਾਤ ਲੇਟ ਪਏ ਹੋਣਗੇ ਸ਼ਨੀਵਾਰ ਕਰਕੇ ਇਹ।
ਕਰ ਲਓ ਇਹਨੇ।
ਆ ਗਿਆ ਹੁਣ ਬੰਦ ਹੋ ਗਿਆ, ਲੈਟਰ ਚੱਕ ਹੁਣ ਉੱਤੇ।
ਕੋਈ ਨਾ, ਫੇਰ
ਆ ਫਰਿੱਜ ਤੇ ਪਿਆ ਹੁਣ।
ਕਿਆ ਜੀ, ਲੈਟਰ ਇੱਥੇ ਰੱਖਿਆ ਤਾ ਇੱਧਰ।
ਮੈਂ ਕਹਿੰਦੀ ਮੁੰਡਾ ਤਾਂ ਰਾਹ 'ਚ ਜਾਂਦੀ ਤੇਰੇ ਭੁੱਲ ਗਈ ਚਾਹ ਭੁੰਨੀ ਦਾ।
ਉਹ ਪਿਆ।
ਤੂੰ ਚੱਕ ਲਿਆ ਭੱਜ ਕੇ।
ਹੋਰ ਕੀ। ਹਾਂ।
ਖੀਰ ਵਾਸਤੇ ਭਾਂਡਾ ਬਹੁਤ ਬੜਾ। ਉਹ ਮਨਜੀਤ, ਤੋਤੇ ਨੂੰ ਪਾਣੀ ਵੀ ਲਿਆ ਕੇ ਦੇ, ਜੇ ਨਾ ਚੱਕ ਹੋਇਆ ਪਾਣੀ ਤਾਂ ਗੇਰ ਦੂ ਵਿੱਚ।
ਆਹ ਦੇ ਬਾਲਟੀ ਪਈ ਭਰੀ ਵੀ। ਜਦ
ਆ ਨਾ ਹੋਵੇ ਵੀ ਪਤੀਲਾ ਪਾਣੀ ਨਾਲ ਭਰ ਜੇ ਤੂੰ ਦੁੱਧ ਬਾਹਰ ਕੱਢ ਦੇ ਸਾਰਾ ਇਹ।
ਪਤੀਲਾ ਉੱਪਰ ਨੂੰ ਆਉਣਾ, ਜਦ ਚੱਕ ਕੇ ਹੇਠ ਕਰ ਲੈ। ਇਹਨੂੰ ਸਿੱਧਾ ਕਰ ਲੈ ਪਹਿਲਾਂ, ਟੇਢਾ ਤੁਹਾਨੂੰ ਦਿਖਣਾ ਨਹੀਂ। ਸਿੱਧਾ ਕਰ ਪਤੀਲੇ ਨੂੰ। ਇਹ ਐਸੇ। ਆ ਜਦੋਂ ਤੂੰ ਬੋਲਦਾ ਨਹੀਂ ਮੇਰਾ ਖਿਆਲ ਠੰਡਾ ਹੈ।
ਹਾਲ ਤਾਂ ਰੱਖਿਆ ਹੈ ਜੀ, ਹੁਣੇ ਰੱਖਿਆ ਹੈ।
ਅਜੇ ਨਹੀਂ ਦੇਖਣੀ ਨਾ ਬੰਦਾ।
ਹਾਂ, ਠੰਡਾ ਹੀ ਹੈ।
ਤੂੰ ਚਾਹ ਕਿਹੜੇ ਹਿਸਾਬ ਨਾਲ ਲਾਤੀ ਤੂੰ?
ਓ
ਲਓ ਜੀ, ਪਕੌੜਿਆਂ ਨੂੰ ਲੱਗ ਗਏ ਬੰਦੇ ਚੀਬੜ ਗਏ ਬ੍ਰੈਡ ਪਕੌੜਿਆਂ ਨੂੰ।
ਹਾਂ ਹਾਂ, ਪਾ ਦੋ।
ਪਕੌੜੇ ਕੱਢੂਗੇ ਬਾਅਦ ਚ, ਪਹਿਲਾਂ ਬ੍ਰੈਡ ਕੱਢਣ ਲੱਗੇ ਹੋਏ ਆ।
ਹਰੀ ਮਿਰਚ।
ਇੱਧਰ ਵੀਡੀਓ ਕਾਲ ਚੱਲ ਰਹੀ, ਸੂਟਾਂ ਦੀ ਡਿਸਕਸ ਹੋ ਰਹੀ ਵੀ ਸੂਟ ਕਿਹੜੇ ਪਾ ਰਹੇ ਆ। ਆ ਜਾਓ ਤੁਸੀਂ ਵੀ ਆ ਜਾਓ।
ਕਹਿੰਦਾ ਇਹ ਡਿਸਕਸ ਹੋ ਰਹੀ ਹੈ ਵੀ ਸੂਟ ਕਿਹੜਾ ਪਾਉਣਾ ਬਲੌਗ ਚ। ਲੈ ਲਈ ਤੂੰ ਵੀ ਭੈਣੇ।
ਹਾਂ, ਫੇਰ ਕਿਆ। ਆ ਲੈ ਜਾ ਚੱਕ ਕੇ। ਹਾਂ, ਪਈ ਹਰੀ ਮਿਰਚ ਕੱਸੀ ਹੋਈ।
ਇਹ ਦਾਲ ਨੂੰ ਜੇ ਤੜਕਾ ਲਾਇਆ ਤੁਸੀਂ ਮੇਥੀ ਪਾਤੀ ਵਿੱਚ?
ਚੱਕ ਲੈ ਜਾ ਇਹਨਾਂ ਨੂੰ ਸਾਰੇ ਰੋਟੀਆਂ।
ਇੱਕ ਕਸੂਰੀ ਮੈਂ ਕਿਹਾ ਦਾਲ ਨੂੰ ਤੜਕਾ ਲਾਇਆ, ਮੇਥੀ ਪਾਤੀ ਤੇ ਮੇਥੀ ਪਾ ਲਈ ਹਰੀ ਮਿਰਚ।
ਮੇਥੀ। ਲਾਤਾ। ਹਾਂ।
ਅੱਛਾ।
ਚੱਲ ਚੱਲੀਏ ਵੀ ਆਪਾਂ ਵੀ ਫਿਰ ਹੁਣ ਆਪਾਂ।
ਚੱਲ ਮੈਂ ਤਾਂ ਆਪ ਕਹਿੰਦੀ ਚੱਲੀਏ।
ਨੂਣ ਪਾਏ ਤੋਂ ਬਾਅਦ ਖਾਧਾ ਸੀ ਤੁਸੀਂ?
ਲੋ ਜੀ, ਹੁਣ ਤੁਹਾਨੂੰ ਮਿਲਦੇ ਆ ਆਪਾਂ ਬਾਅਦ ਚ।
ਰਾਜਵਿੰਦਰ, ਤੂੰ ਤੇਰੇ ਚਾਹੇ ਪਕੌੜੇ ਅਸੀਂ ਕੱਢ ਦਿੰਨੇ, ਤੂੰ ਤਵੀ ਲਿਆ ਕੇ ਦੇ।
ਆ ਤੋਤੇ ਨੂੰ ਬਿਠਾ, ਇਹਨੇ ਕੱਢੂਗਾ।
ਹੋਰ ਤੋਤਾ ਕੱਢੂਗਾ। ਤੂੰ ਜਾ ਗੁਰਪ੍ਰੀਤ ਨਾਲ ਜਾਂ ਕਿਸੇ ਹੋਰ ਨਾਲ ਜਿਹਦੇ ਕੋਲ ਜਾ ਸਕਦੀ ਆ, ਤਵੀ ਲਿਆ ਕੇ ਦੇ।
ਸਹੀ
ਲੈ ਰੋਟੀਆਂ ਥੇਪ ਕੇ ਪਾਸੇ ਕਰੀਏ।
ਸਹੀ ਹੈ ਜੀ।
ਰੋਟੀਆਂ ਸੇਵ ਕੇ ਪਾਸੇ ਕਰੀਏ।
ਹੋਰ ਬਾਬੇ ਦੀ ਕਿਰਪਾ ਨਾਲ ਵਿਹਲੇ ਹੋਈਏ।
ਮੈਂ ਵੀ ਤਿਆਰ ਹੋ ਟੇਸਟ ਕਰਕੇ ਦੇਖੋ।
ਹੈ।
ਬ੍ਰੈਡ ਟੇਸਟ ਕਾ ਤੋਤਾ ਕਰ ਰਿਹਾ ਤੂੰ ਤੇ ਕਿਵੇਂ ਆ? ਸੱਚੋ ਸੱਚ ਦੱਸਣਾ ਹੈ, ਝੂਠ ਨਹੀਂ ਬੋਲਣਾ। ਨਹੀਂ, ਮੈਂ ਨਹੀਂ ਖਾਣਾ।
ਖਲਾ।
ਨਹੀਂ ਨਹੀਂ ਨਹੀਂ।
ਆਹ ਦੇਖ ਨੂਣ ਜਿਹੜੇ ਚ ਹੁਣ ਨੂਣ।
ਜੂਠਾ ਨਹੀਂ ਖਾਂਦਾ ਮੈਂ ਇਹ ਕਹਿੰਦਾ।
ਆਹ ਝੂਠ, ਹਾਂ ਝੂਠਾ ਨਹੀਂ ਖਾਣਾ।
ਹਾਂ,
ਔਰ ਛਕਿਆ।
ਗੁਰਬਲਾ ਬੁਲਬੁਲੀ।
ਲੈ ਬੰਦੇ ਉੱਠੇ।
ਭਾਬੀ ਹੁਣ ਜਮਾ ਘੱਟ ਹੋ ਗਿਆ ਤੇਲ।
ਇਹ ਬੁਲਬੁਲੇ ਸਾਰੇ ਲੱਗ ਗਏ ਜੋਤੀ ਸੰਦੀਪ।
ਬੜਾ ਬੰਦਾ ਤਾਂ ਹੁਣ ਉੱਠਿਆ, ਸਭ ਤੇ ਬੜਾ ਬੰਦਾ।
ਇੱਕ ਮਿੰਟ, ਰੁਕਦੇ ਆ, ਰੁਕ ਕੇ ਪਾਉਂਦੇ ਆ, ਰੁਕ ਕੇ ਪਾਉਂਦੇ ਆ, ਰੁਕ ਕੇ ਪਾਉਂਦੇ ਆ।
ਲੱਗ ਗਿਆ। ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਪਤਾ ਵੀ ਇੱਕੋ ਲੱਗ ਫਿਰ
ਓਏ।
ਲਓ, ਅਸੀਂ ਤੁਹਾਨੂੰ ਬਾਅਦ ਚ ਦਰਸ਼ਨ ਦਿੰਦੇ ਆ, ਜਾਂ ਤੁਸੀਂ ਪਕੌੜੇ ਪਕਾੜੇ ਤਿਆਰ ਕਰ ਲਓ, ਹੁਣ ਚਾਹ ਭਰੇ ਆਉਂਗੇ, ਅਸੀਂ ਮਿਲਦੇ ਆ, ਠੀਕ ਆ?
ਤੋੜ ਲਿਆ ਕਰ ਡੱਕਾ ਤੂੰ ਵੀ।
ਆ ਦੁੱਧ ਲੈ ਕੇ ਆਇਆ ਹੁਣੇ ਮੈਂ ਜਾ ਕੇ। ਤੇਰੇ ਦੁੱਧ ਨਾਲ ਤਾਂ ਪੂਰੀ ਪਈ ਨਹੀਂ ਹੈ। ਹੁਣ ਭਾਈ ਦੁਬਾਰਾ ਦੁੱਧ ਲੈ ਕੇ ਆਇਆ ਸੀ।
ਭਾਂਡੇ ਛੋਟੇ ਤੇ ਭਾਂਡੇ ਨਹੀਂ ਨਾ ਦੁੱਧ ਲਿਆਉਣੇ ਬੜੇ।
ਖੀਰ ਬਣ ਗਈ?
ਹਾਂ।
ਹੋ ਗਈ ਤਿਆਰ?
ਹਾਂ।
ਵਾਹ, ਠੀਕ ਆ।
ਓਕੇ।
ਹੁਣ ਖਾ ਕੇ ਦੇਖਾਂਗੇ ਮਾਮੀ ਦੇ ਹੱਥ ਲੱਗ ਗਏ।
ਹਾਂ, ਓਕੇ।
ਸਬਜ਼ੀ
ਹੱਥ ਮਾਮੀ ਦੇ ਭਾਈ ਜਿਹੜਾ
ਹਲਵਾਈ ਇੰਨੇ ਕੁ ਬਦਲੇ ਅਸੀਂ, ਪਕੌੜਿਆਂ ਨੂੰ ਹੋਰ ਆਏ ਆ, ਸਬਜ਼ੀ ਨੂੰ ਹੋਰ, ਖੀਰ ਨੂੰ ਹੋਰ।
ਸਾਡੇ ਪਕੌੜਿਆਂ 'ਚ ਨਾ ਭਾਈ, ਇਹਨੂੰ ਪਤਾ ਪਕੌੜੇ ਵਾਲੇ।
ਕਿਵੇਂ ਲੱਗਿਆ?
ਪਕੌੜੇ ਤਾਂ ਵਧੀਆ।
ਨੰਬਰ ਬੋਲਦੇ ਆਪਣਾ ਗਾਹਾਂ ਨੂੰ ਉਹ ਮਨਜੀਤ।
ਘੱਟ ਤਾਂ ਨਹੀਂ
ਹੈ? ਨਹੀਂ।
ਹੈ ਮਨਜੀਤ, ਨੰਬਰ ਬੋਲਦੇ ਗਾਹਾਂ ਨੂੰ ਸਾਈ ਵਾਸਤੇ।
ਹਾਂ ਬਾਈ, ਜੇ ਕਿਸੇ ਨੂੰ ਬੁਲਾਉਣਾ ਤਾਂ ਬੁਲਾ ਸਕਦਾ ਬਾਈ।
ਨੰਬਰ ਤਾਂ ਬੋਲ ਆਪਣਾ।
ਪਰ ਮੈਂ ਥੋੜਾ ਜਿਹਾ ਮਹਿੰਗਾ
ਹੈ। ਟੇਬਲ ਕੁਰਸੀਆਂ ਲਾ ਦੋ।
ਮੈਂ ਹੈਗਾ, ਮੈਂ ਉਹਨਾਂ 200 ਨੂੰ ਕਰਨਾ ਹੀ।
ਇਹਨੇ ਪਹਿਲਾਂ ਪਹਿਲਾਂ ਕਰਕੇ ਰੇਟ ਘੱਟ ਹੈ।
ਹਾਂ, 200 ਯੂਰੋ।
ਹਾਂ, ਇਹਨੇ 200 ਹੈ ਤੇ ਅੱਗੇ ਅੱਗੇ ਵਧਾਵਾਂਗੇ।
ਠੀਕ ਹੈ ਜੀ।
ਚ ਪਾ ਦੋ।
ਹੈ ਮਨਜੀਤ, ਅੱਗੇ ਕੱਢੇਂਗੇ ਤੇ ਪਹਿਲਾਂ ਕੱਢੇਂਗੇ ਤੇ।
ਕਿੱਥੇ ਰਸੋਈ ਚ?
ਅੱਛਾ।
ਨਗਰ ਕੀਰਤਨਾਂ ਵੀ ਖਰਾਬ ਕਰਕੇ ਤਾਂ ਸਿੱਖਿਆ।
ਘੱਟੇ ਠੀਕ ਹੈ, ਨਿਆਣਾ ਖਾ
ਬੁੜੀਆਂ ਨੂੰ ਮਿਰਚਾਂ ਖਵਾ ਖਵਾ ਸਿੱਖੇ।
ਤੂੰ ਵੀ ਚੁੱਪਚਾਪ ਖਾਣੀ ਮੁੰਡੇ ਦੇ ਪਾਸੇ ਦੇ ਲੈ।
ਲੋ ਫਿਰ ਮਿਲਦੇ ਆ, ਚਲੋ ਠੀਕ ਆ, ਚੰਗਾ ਜੀ, ਮਿਲਦੇ ਆ ਹੁਣ ਆਪਾਂ ਬ੍ਰੇਕ ਕੇ ਬਾਅਦ। ਵਾਹਿਗੁਰੂ ਸਤਨਾਮ। ਲੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਕਾਸਤੀਲਿਓਨੇ। ਇਹ ਗੁਰਦੁਆਰਾ ਸਾਹਿਬ ਪੈਂਦਾ ਜੀ ਮਾਨਤੋਵਾ ਜ਼ਿਲ੍ਹੇ 'ਚ, ਤੇ ਮਹਾਰਾਜ ਦਾ ਸਰੂਪ ਲੈਣ ਲਈ।
ਜਿਉ ਪਿੰਡ ਸਭ ਕੀ ਰਾਜ ਘਟ ਘਟ
ਸਤਿ ਸ੍ਰੀ ਅਕਾਲ।
ਕਬੂ ਸਿੱਧ ਹਸਤ ਪਤੰਗ ਹੋਏ ਕੀਆ ਭਰਦੀਆਂ। ਨੰਦ ਪ੍ਰਭੈ ਕੁਰਬਾਨ ਸੁਖੀ ਬਸੈ ਮਕੀਨੀਆਂ ਆਪ ਨਿਵਾਸ ਕਰੇ। ਬੜੇ।
ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਚੱਲੀਏ ਆਪਣੇ, ਆਜੋ ਆਜੋ, ਬੈਠੋ, ਆਜੋ ਜੀ।
ਜਲਦੀ ਬੋਤਲ ਵਿੱਚੇ ਆ। ਲਿਓ, ਲਿਓ। ਜੱਗ ਭਰ ਲੈ, ਜੱਗ ਭਰ ਲਿਆ। ਇਹਨੇ ਚਰਨ ਤੋਂ ਲੈ ਲੈਂਦੇ ਸਾਰੇ ਪਾ ਕੱਪ ਪਿਆ ਵਿੱਚੇ।
Sat Sri Akal.
Waheguru ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹੋ ਨਾਮ ਕਰ ਆਪਣੇ ਚੇਰੇ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਚਾਹ ਚੂਹ ਤਾਂ ਰੱਖੋ ਲਿਆ ਕੇ ਜੀ ਉਰੇ। ਚਾਹ ਦੀ ਤਲਬ ਲੱਗੀ ਹੋਈ ਆ ਹੁਣ।
ਕਹਿੰਦਾ ਚਾਹ ਰੱਖੋ, ਰੱਖਦੇ ਆ ਭਾਈ ਚਾਹ ਵੀ।
ਹਾਂ, ਬਾਬਾ ਜੀ ਅਰਦਾਸ ਕਰਨ ਲੱਗੇ ਆ। ਹਾਂ, ਬਾਹਰ ਮੈਂ ਗੈਸ ਥੋੜਾ ਜ਼ਿਆਦਾ ਲੋ ਨਹੀਂ ਹੈ। ਚਲੋ ਠੀਕ ਆ।
ਠੀਕ ਆ ਰੋਟੀ ਦਾ।
ਹਾਂ।
ਫਿਰ ਰੋਟੀ ਸੜਨੀ ਆ।
ਠੀਕ ਆ। ਚਲੋ ਜੀ, ਇੱਧਰ ਵੀਰ ਨਹਾਉਣ ਲੱਗ ਗਏ, ਬ੍ਰੈਡਾਂ ਦੀ ਸੇਵਾ।
ਗੁਰਸਿੱਖ ਆ ਜਾ ਪੁੱਤ।
ਜੇ ਪ੍ਰਸਾਦ ਸਭ ਹੱਥ ਸਿਵਾ ਗੁਰਾਂ ਤਿਸ ਕਾ ਸੁਬਨ ਸਾਰੀ ਜੇ ਪ੍ਰਸਾਦ ਬਾਲ ਮਿਲਕ ਨਾਨਕ ਨਾਮ ਦਾ ਪਰਿਓ ਨਿਵਣਾ। ਜਿਨ ਤੇ ਮਨ ਬਣ ਤੁਰਨਾਈ ਉਸ ਲਗਾ ਸਚ ਜੇ ਤੇ ਤਿਸੇ ਤੇ ਵੇਖ ਲਖਾਈ ਠਾਉ ਨਾਮ ਸ੍ਰੀ ਰਖਾ ਜੇ ਪ੍ਰਸਾਦ ਪੜਿਆ ਕੁਲ ਕੋ ਦਾਵ ਮੰਗਿਆ ਸਭ ਜਿਤ ਕਰ ਧਿਆਨ। ਜੇ ਪ੍ਰਸਾਦ ਤੂੰ ਚਾਲ ਵਿਹਾਰੀ ਤਿਸ ਰਾਖੋ ਸਾ ਸਾ ਚਿਤਾਰੀ। ਜੇ ਪ੍ਰਸਾਦ ਤੇਰਾ ਸੁੰਦਰ ਰੂਪ ਸੋ ਪ੍ਰਭ ਸਿਮਰੋ ਸਦਾ ਨੂੰ ਜੇ ਪ੍ਰਸਾਦ ਤੇਰੀ ਕੀ ਜਾਤ ਸੋ।
ਲੋ ਜੀ, ਬਰਥਡੇ ਬੁਆਏ ਚੱਕ ਲਿਆ ਆਪਾਂ ਨੇ ਗੋਦੀ। ਬਰਥਡੇ ਬੁਆਏ ਆ ਗਿਆ ਮੇਰੇ ਕੋਲੇ। ਇਹ ਬਾਈ ਬੜਾ ਔਖਾ ਹੁੰਦਾ, ਇਹ ਓਪਰਾ ਕਰਦਾ ਬੰਦਾ, ਮਸੀਂ ਕੋ ਲੋਟ ਆਇਆ ਇਹ। ਲੋ ਜੀ, ਇੱਧਰ ਚਾਹ ਲੱਗ ਗਈ ਟੇਬਲ ਤੇ, ਲੱਗ ਗਏ ਸਮਾਨ ਲਾਉਣ ਤੇ ਪਕੌੜੇ ਆਪਾਂ ਨਾਲ ਦੀ ਨਾਲ ਰੱਖਾਂਗੇ ਜੀ ਗਰਮ ਗਰਮ, ਕਿਉਂਕਿ ਨਹੀਂ ਠੰਡੇ ਹੋਈ ਜਾਂਦੇ ਆ ਬਾਹਰ, ਤੇ ਉਹਦੇ ਕਰਕੇ ਹਲੇ ਥੋੜ੍ਹੇ ਥੋੜ੍ਹੇ ਪਾ ਤੇ ਆਪਾਂ ਪਲੇਟਾਂ 'ਚ। ਲਓ ਜੀ, ਇੱਧਰ ਗੁਰਪ੍ਰਤਾਪ ਦਾ ਪਾਪਾ ਕਹਿੰਦੇ ਕੁਰਸੀਆਂ ਲਾਉਣ ਲੱਗ ਗਿਆ। ਆ ਇੱਧਰ ਪਿਆ ਜੀ ਲਾਈਟਰ, ਆ ਉਰੇ ਪਿਆ ਡੱਬੇ ਕੋਲ। ਸੰਦੀਪ, ਆ ਪਿਆ ਉਰੇ ਬ੍ਰੈਡਾਂ ਦੇ ਡੱਬੇ ਕੋਲ ਪਲੇਟਾਂ। ਹੋ ਗਏ ਸਾਰੇ ਚਿੱਟੇ ਚੁੱਟੇ ਅੱਜ ਐ ਸੰਦੀਪ?
ਹੋ ਗਏ।
ਹੈਂ?
ਅਸੀਂ ਸਹਿਜਾ ਨੀਨਾ ਨੂੰ ਮਿਸ ਕਰ ਰਹੇ ਹਾਂ ਜਿਹੜੇ ਸਾਡੇ ਨੇੜੇ ਦੇ ਤੇ ਬਹੁਤੇ ਜ਼ਿਆਦਾ।
ਪੱਕੀ ਗੱਲ। ਹਾਂ, ਉਹਨੂੰ ਬੜਾ ਚਾਅ ਨਹੀਂ, ਸਹਿਜ ਨੂੰ ਬੜਾ ਚਾਅ ਦਾ ਸਾ ਗੁਰਪ੍ਰਤਾਪ ਦੇ ਬਰਥਡੇ ਦਾ।
ਉਧਰ ਭੈਣ ਨੇ ਵੀ ਨਹੀਂ ਸਮੋਸੇ ਸਮਾਸੇ ਕੱਢ ਦੇਣੇ ਤੇ ਸਾਨੂੰ ਹਲਵਾਈਆਂ ਦੀਆਂ ਨਹੀਂ ਲੋੜ ਨਹੀਂ ਦੀ ਫਿਰ।
ਹਾਂ, ਪੱਕੀ ਗੱਲ ਆ। ਲੋ, ਝੂਟੇ ਵਾਲਾ ਕੰਮ ਵੀ ਜਵਾਕਾਂ ਨੂੰ ਲੋਟ ਆ ਗਿਆ।
ਹਾਂ ਜੀ ਹਾਂ।
ਜਵਾਕਾਂ ਮੈਂ ਕਿਹਾ ਹੁਣ ਉੱਲਤ ਨਹੀਂ ਕਰਨਗੇ
ਜਵਾਕਾਂ ਨੇ ਉਰੇ ਜੀ ਲਾ ਰੱਖਣਾ ਥੋੜਾ ਪੂਰਾ।
ਹੋਰ। ਆ ਇੱਧਰ ਦੇਖੋ, ਬੰਦਾ ਆਉਂਦੀ ਸਾਰੇ ਪਹਿਲਾਂ ਝੂਟੇ ਤੇ ਚੜਿਆ ਜਵਾਕ। ਲੋ ਜੀ, ਪਿੱਪਲ ਮਾਜਰੇ ਵਾਲੇ ਵੀ ਆ ਗਏ ਬੰਦੇ, ਰਿਸ਼ਤੇਦਾਰ ਆਪਣੇ। ਭੂਆ ਜੀ ਵੀ ਆ ਗਏ।
ਨਹੀਂ ਪਕੌੜੇ ਤੁਹਾਨੂੰ ਗਰਮ ਦਵਾਂਗੇ, ਘਬਰਾਉਣਾ
ਲਓ, ਉਹ ਢੋਲ ਨਹੀਂ ਲਾਉਣਾ ਹੈ।
ਲਿਆਉਣਾ, ਉਹ ਲਿਆਉਣਾ ਉਹਦੇ ਵਿੱਚ।
ਹਾਂ, ਢੋਲ ਜਾਂ ਲਾਈਨ ਤਾਂ ਉੜੀ ਜਾਣਾ ਲਿਫਾਫੇ ਨੇ।
ਦੋ ਡੱਬੇ।
ਹੂੰ ਆਹ ਲਓ।
ਆ ਤਾਂ ਸਰਿਆ ਕਰਾਈ ਫਿਰਦਾ ਵੀਰ। ਹਾਂ ਹਾਂ, ਸਭ ਤੋਂ ਜ਼ਿਆਦਾ ਟੋਰ ਬਾਈ ਮੁੰਡੇ ਦੀ ਇਹਦੀ ਅੱਜ।
ਅੱਛਾ, ਤੂੰ ਖੁਸ਼ ਆ?
ਹਾਂ, ਖੁਸ਼ ਤਾਂ ਇਹ ਕਰਨਾ ਹੈ। ਨਹੀਂ ਕਿੱਥੇ ਆ?
ਆ ਜਾ ਮੇਰੇ ਕੋਲ ਆ।
ਲੈ, ਇਹ ਤਾਂ ਕੁਝ ਕਰੂੰਗਾ ਅੱਜ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਵੇਂ ਦਾਰੀ?
ਵਧੀਆ, ਤੂੰ ਸੁਣਾ?
ਵਧੀਆ ਵੀਰ, ਵਧੀਆ।
ਸਾਡੀ ਦੋਵਾਂ ਦੀ ਵਧੀਆ ਹੋਣੀ ਚਾਹੀਦੀ ਸਾਰਿਆਂ ਨਾਲੋਂ। ਮੁੱਛਾਂ ਪੱਕੀਆਂ ਖਾਸ ਕਰਕੇ, ਮੁੱਛਾਂ ਖਾਸ ਕਰਕੇ ਹੋਣੀ ਚਾਹੀਦੀਆਂ ਨੇ। ਹੋਰ ਵਧੀਆ, ਠੀਕ ਹੈ। ਲਓ ਜੀ, ਰਿਸ਼ਤੇਦਾਰ ਲੱਗ ਗਏ ਹੋਣ। ਲਓ ਵੀ ਜੋਤੂ ਲੇਟ ਹੋ ਗਿਆ। ਜੋਤੂ, ਕੜਾਹੀਆਂ ਦੋ ਤੇਰੇ ਨਾਂ ਦੀਆਂ ਮੈਂ ਧੋਤੀਆਂ, ਹੁਣ ਸ਼ਾਮ ਨੂੰ ਭਾਂਡੇ ਦੋ ਦਿੱਤੇ ਫਾਲਤੂ ਧਵਾ ਕੇ ਭੇਜਣਾ ਸੀ। ਉਹ ਆ ਜਾ, ਸਤਿ ਸ੍ਰੀ ਅਕਾਲ ਕਹਿ ਕੇ ਬੁਲਾਉਣੀ ਪੈਂਦੀ ਆ ਹੁਣ ਤਾਂ ਤੈਨੂੰ। ਨਹੀਂ ਜੀ ਕਾਹਨੂੰ, ਆ ਜਾ, ਅੱਖਾਂ ਖੋਲੀਏ, ਚਾਹ ਤਾਂ ਪੀ ਲੈ ਯਾਰ। ਹਾਂ, ਕਿਆ ਹੋ ਗਿਆ? ਓਕੀ ਦਵਾਂ? ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ ਜੀ। ਕਿਵੇਂ ਪ੍ਰਿੰਸ? ਵਧੀਆ ਵਧੀਆ। ਲਿਆਵਾਂ ਵੀ ਕੋਈ ਪਾ ਕੇ? ਦੱਸ, ਮੈਂ ਲਿਆਵਾਂ? ਲਿਆ, ਮੈਂ ਲੈ ਕੇ ਆਵਾਂ।
ਤੇਰੀ ਕਸਰ ਰਹਿ ਗਈ ਜੋੜੀਆਂ ਕਹਿਣੇ ਜੋ ਸਾਰੇ ਕਹਿੰਦੇ।
ਹੈਂ ਜੀ, ਠੀਕ ਹੈ ਜੀ, ਲਿਆਉਂਦੇ ਜੀ। ਠੀਕ ਹੈ ਜੀ, ਲੈ ਕੇ ਆਉਣਾ ਜੀ ਚੱਕ ਕੇ ਹੁਣ।
ਆਵੇ ਆਖਿਆ ਜਾਏ, ਨਾਨਕ ਜਾ ਪਾਵੇ ਤਾਂ ਲਏ ਸਮਾਏ। ਇਸ ਤੇ ਹੋਏ ਸੁਨਾਈ ਬੁਰਾ ਉਰੇ ਕੋ ਕਿਨੇ ਕਿਛ ਕਰਾ। ਆਪ ਭਲਾ ਕਰਤੂਤ ਆਪਣੀ ਕੀ ਆਪੇ ਜਾਣੇ ਆਪਣੇ ਰਾਚ। ਤਾਕੀ ਗੱਲ ਕਹੀ ਨ ਜਾਏ, ਦੂਸਰੋ ਤਾਂ ਸੋਚੀ ਪਾਏ। ਤਿਸ ਕਾ ਕੀਆ ਸਭ ਪ੍ਰਵਾਣ, ਗੁਰ ਪ੍ਰਸਾਦ ਨਾਨਕ ਕੀ ਜਾਣ। ਜੋ
ਇਹਨੂੰ ਪਛਾਣੋ ਬੰਦੇ ਨੂੰ। ਹਾਂ, ਇਹ ਬੰਦਾ ਪਛਾਣ ਤੇ ਰਹਿ ਗਿਆ ਭਾਈ। ਇਹ ਮਰਾਲੀ ਦੇ ਆ ਭਾਈ ਰਿਸ਼ਤੇਦਾਰ ਆਪਣੇ। ਅਮਰਾਲੀ ਵਾਲੇ ਵੀ ਆ ਪਹੁੰਚੇ ਤੇ ਰਿਸ਼ਤੇਦਾਰ ਹੋਰ ਕਿੱਧਰ, ਰੂਪੀ ਨਾਲ ਹੀ ਰਹਿ ਗਏ ਨੇ। ਹਾਂ ਲੈ। ਰੂਪੀ ਨਾਲ ਹੀ ਆ ਗਏ ਭਾਈ।
ਘਟ ਸਾਸ ਗਬ ਲਗ ਘਟ ਸਾਸ, ਮਾਤ ਪਿਤਾ ਬੰਧਪ ਤੂੰ ਹੈ, ਮਾਤ ਪਿਤਾ ਬੰਧਪ ਤੂੰ ਹੈ, ਮਾਤ ਪਿਤਾ ਬੰਧਪ ਤੂੰ ਹੈ, ਮਾਤ ਪਿਤਾ ਬੰਧਪ ਤੂੰ ਹੈ। ਤੂੰ ਸਰਬ ਨਿਵਾਸ, ਸਰਬ ਨਿਵਾਸ।
ਲਓ ਜੀ, ਸਮਾਪਤੀ ਹੋ ਗਈ। ਲਓ ਜੀ, 1:30 ਵੱਜ ਗਿਆ, ਸੰਗਤ ਰੋਟੀਆਂ ਨੂੰ ਚਿੰਬੜ ਗਈ। ਭਰੋਸੇ ਬੰਦ ਆ ਸਾਡੇ।
ਮੈਂ ਤਾਂ ਲੈ ਕੇ ਚੱਲੀ ਆ।
ਹਾਂ, ਉਧਰ ਮਾਲਕਾਂ ਨਾਲ ਗੱਲ ਕਰੋ ਜੀ, ਉਧਰ ਬੈਠੇ। ਉਹ ਆਈ ਤਾਂ ਐਂ ਖੜੇ ਆ, ਭਰੋਸਾ ਲੈਣ ਆਏ ਉਹਨੇ ਚੁੱਲ੍ਹੇ ਨੂੰ। ਖਾਣੀ ਮੰਮੀ ਲਿਆਵਾਂ? ਠੰਡਾ ਚਾਹੀਦਾ ਕਿਵੇਂ?
ਵੱਡਾ ਹੋ ਗਿਆ, ਅੱਜ ਕਿੰਨੇ ਸਾਲ ਦਾ ਹੋ ਗਿਆ? ਦੇਸੀ ਆਨੀ ਦਾ ਹੋ ਗਿਆ।
ਲੈ ਆ ਵੀ ਇਹਦਾ ਵੀ ਬਰਥਡੇ ਚ ਮੁੰਡੇ ਦਾ। ਵਧਾਈਆਂ ਭਾਈ ਫੇਰ ਤਾਂ ਬਰਥਡੇ ਦੀ ਤੈਨੂੰ, ਹੈਪੀ ਬਰਥਡੇ। ਮੁਬਾਰਕਾਂ ਭਾਈ ਰੂਪੀ, ਮੁੰਡੇ ਦੇ ਜਨਮ ਦਿਨ ਦੀਆਂ।
ਲਓ ਜੀ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਹੋਇਆ ਇੰਡੀਆ ਵਾਲਾ ਮਾਹੌਲ ਹੋਇਆ ਵਾ ਪੂਰਾ ਲੱਗਿਆ ਹੋਇਆ, ਪੂਰਾ ਜੀ ਲੱਗਿਆ ਹੋਇਆ। ਨਹੀਂ ਲਾ ਲਓ ਵੀ 2 ਮਹੀਨੇ ਬਾਅਦ ਇਹੋ ਜਿਹਾ ਪ੍ਰੋਗਰਾਮ ਰੱਖ ਲਿਆ ਕਰੋ ਵੰਡ ਕੇ, ਠੀਕ ਨੀ? ਬੰਦਾ ਮਿਲ ਮੁਲ ਆਉਂਦਾ ਹੈ, ਆਪਸ ਵਿੱਚ ਇਕੱਠੇ ਹੋ ਜਾਂਦੇ ਆ ਬਹਾਨੇ ਨਾਲ। ਹੁਣ ਬੇਬੀ ਦੀ ਵਾਰੀ। ਬੇਬੀ, ਅਗਲੀ ਵਾਰੀ ਤੇਰੀ। ਅੱਧੇ ਕੁ ਰਿਸ਼ਤੇਦਾਰ ਅੰਦਰ ਬੈਠੇ ਆ ਤੇ ਅੱਧੇ ਕੁ ਬੈਠੇ ਆ ਬਾਹਰ ਤੇ ਕੁਛ ਕੁ ਬੈਠੇ ਆ ਉੱਪਰ।
ਉਹ ਪੀਛ ਨੂੰ ਜਾਣਾ।
ਲੋ ਜੀ, ਕੇਕ ਕੱਟਣ ਲੱਗੇ ਆ ਤੇ ਇਹ ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਅਗਲੇ ਬਲੌਗ 'ਚ ਕੇਕ ਕੱਟਦੇ। ਤੇ ਆਹ ਬਲੌਗ ਕਰਦੇ ਹੁਣ ਆਪਾਂ ਇੱਥੇ ਹੀ ਬੰਦ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ ਤੇ ਅਗਲੇ ਪਾਰਟ 'ਚ ਦਿਖਾਉਂਦੇ ਤੁਹਾਨੂੰ ਕੇਕ ਕੱਟਦੇ।